ਬਰਨਾਲਾ ਪੁਲਿਸ ਨੇ ਕਤਲ ਕੇਸ ਵਿੱਚ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਮੌਕੇ ਜਾਣਕਾਰੀ ਦਿੰਦਿਆਂ ਐਸਪੀ ਸੰਦੀਪ ਸਿੰਘ ਮੰਡ ਨੇ ਦੱਸਿਆ ਕਿ 26 ਮਈ ਨੂੰ ਬਰਨਾਲਾ ਦੇ ਪਿੰਡ ਕਾਲੇਕੇ ਵਿੱਚ ਦੋ ਗੁੱਟਾਂ ਵਿਚ ਲੜਾਈ ਹੋ ਗਈ ਸੀ ਜਿਸ ਵਿਚ ਰਪਿੰਦਰ ਸ਼ਰਮਾ ਨੂੰ ਗੋਲੀ ਮਾਰ ਦਿੱਤੀ ਗਈ ਸੀ ਇਸ ਮਾਮਲੇ ਵਿੱਚ ਮ੍ਰਿਤਕ ਦੇ ਚਾਚਾ ਹਰਵਿੰਦਰ ਸਿੰਘ ਦੇ ਬਿਆਨਾਂ ਤੇ 15 ਮੁਲਜ਼ਮਾਂ ਖਿਲਾਫ ਕਤਲ ਦਾ ਕੇਸ ਦਰਜ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਪੁਲਿਸ ਨੇ 8 ਮੁਲਜ਼ਮਾਂ ਪਰਗਟ ਸਿੰਘ, ਸੁਰਜੀਤ ਸਿੰਘ, ਨਮਿਤ ਸ਼ਰਮਾ, ਸਿਮਰਜੀਤ ਸਿੰਘ, ਅਬਜੋਤ ਸਿੰਘ, ਯਾਦਵਿੰਦਰ ਸਿੰਘ, ਜਗਦੀਪ ਸਿੰਘ ਅਤੇ ਗਗਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਇਨ੍ਹਾਂ ਮੁਲਜ਼ਮਾਂ ਕੋਲੋਂ ਇੱਕ ਗੰਡਾਸਾ ਕਿਰਪਾਨ ਅਤੇ 32 ਬੋਰ ਦਾ ਪਿਸਤੌਲ ਬਰਾਮਦ ਹੋਇਆ ਹੈ। ਉਨਾ ਦੱਸਿਆ ਕਿ ਮੁਲਜ਼ਮਾਂ ਵਿੱਚੋਂ ਗਗਨਦੀਪ ਸਿੰਘ ਖਿਲਾਫ ਪਹਿਲਾ ਵੀ ਕੁੱਟਮਾਰ ਦੇ ਦੋਸ਼ੇਟ ਕੇਸ ਦਰਜ ਹੈ ਜਦੋਂ ਕਿ ਮੁੱਖ ਮੁਲਜ਼ਮ ਪਰਗਤ ਸਿੰਘ ਖਿਲਾਫ ਇਰਾਦਾ ਕਤਲ ਦਾ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਵੇਂ ਧੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਸ ਵਿੱਚ ਲੜਦੇ ਆ ਰਹੇ ਸਨ ਜਿਸ ਕਾਰਨ ਲੜਾਈ ਕਤਲ ਤੱਕ ਪਹੁੰਚ ਗਈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਅਤੇ ਹੋਰ ਪੁਲਿਸ ਪਾਰਟੀਆਂ ਮੌਜੂਦ ਸਨ। ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜਿਦੇ ਵਿੱਚ ਦੋ ਗੁਟਾਂ ਵਿੱਚ ਆਪਸ ਵਿੱਚ ਜ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਰੁਪਿੰਦਰ ਸ਼ਰਮਾ ਉਰਫ ਰਵੀ ਪੁੱਤਰ ਲੇ ਲੇਟ ਰਾਜ ਕੁਮਾਰ ਵਾਸੀ ਕਾਲੇਕੇ ਸਾਣਾ ਧਨੋਲਾ ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ ਚ ਮੌਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਹਰਵਿੰਦਰ ਸਿੰਘ ਪੁੱਤਰ surjeet singh ਵਾਕੀ ਕਾਲੇਕੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਹੈ ਮੁਕਦਮਾ ਨੰਬਰ 72 ਅੰਦਰ ਅੰਡਰ ਧਾਰਾ 302 307 323 341 448 100 ਨੀ ਜਾ ਤੇ 25 27 54 59 ਆਮ ਰੈਕਟ ਲੱਗਾ ਹੈ ਜਿਹਦੇ ਵਿੱਚ ਇਹ ਜਿਹੜਾ ਰੁਪਿੰਦਰ ਸ਼ਰਮਾ ਇਹਦੀ ਮੌਤ ਹੋ ਜਾਂਦੀ ਹੈ ਤੇ ਉਸ ਬੰਦੇ ਵਿੱਚ ਅੱਜ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਜਦੇ ਵਿੱਚ ਮੇਨ 8 ਦੋਸ਼ੀ ਹੈ ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ ਇੱਕ ਗੰਡਾਸਾ ਇੱਕ ਕਿਰਪਾਨ ਤੇ ਇੱਕ 32 ਬੋਲ ਦੇਸੀ ਪਿਸਤਰ ਰਿਕਵਰ ਹੋਇਆ ਹਾਂਜੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਇਹਦਾ ਪਹਿਲਾਂ ਥਾਣੇ ਧਨੋਲੇ ਮਕਦਮਾ ਨੰਬਰ 90 ਦਰਜ ਹੈ 323 341 ਦਾ ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ ਜਿਹਦੇ ਜਿਹਦੇ ਮੇਨ ਬਾਅਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ ਉਹਦੇ ਉਹਦੇ ਤੇ ਮਕਦਮਾ 163/20 ਦਰਜਾ ਜਿਹਦਾ 307 348 23 500 ਸੇ 148 ਕੋਣੀ ਜਦਾ ਬਗਤਵਾ ਇਤੇ ਦਰਜਾ ਇਹਨਾਂ ਦੀ ਕੁਝ ਸਮੇਂ ਤੋਂ ਦੋਨਾਂ ਠੇਰਾ ਦੀ ਆਪਸ ਚ ਲਾਗੜਾੜ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜਿਆਦਾ ਵੱਧ ਗਿਆ ਉਹਦੇ ਵਿੱਚ ਆ ਵਰਦਤ ਹੋਈ ਹੈ ਕਿ ਸਰ ਰਿਮਾਂਡ ਵਗੈਰਾ ਕੋਈ ਹਾਂਜੀ ਜਿਹੜੇ ਅੱਜ ਅਸੀਂ 5 ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ ਇਹਨਾਂ ਦਾ ਰਿਮਾਂਡ ਲਵਾ ਕੇ ਪੇਸ਼ ਕਰਨਾ ਤਿੰਨ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ ਹੈ